ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੱਗੇ ਹਾਂ ਸਾਗ ਨੂੰ ਸਾਗ ਬਣਾਉਣ ਸਰ੍ਹੋਂ ਦਾ। ਉਹਦੇ ਵਾਸਤੇ ਤੜਕੇ ਵਾਸਤੇ ਆਪਾਂ ਲਾਲ ਟਮਾਟਰ, ਅਦਰਕ, ਲਸਣ ਅਤੇ ਪਿਆਜ਼, ਇਹ ਚਾਰੇ ਚੀਜ਼ਾਂ ਆਪਾਂ ਬਰੀਕ ਬਰੀਕ ਕੱਟ ਲਈਆਂ ਵਾ। ਅਤੇ ਸਾਗ ਜਿਹੜਾ ਉਹ ਆਪਾਂ ਚੁੱਲ੍ਹੇ ਦੇ ਉੱਪਰ ਬਣਾ ਲਿਆ ਵਾ ਅਤੇ ਹੁਣ ਉਹਨੂੰ ਆਪਾਂ ਲਾਉਣਾ ਵਾ ਤੜਕਾ। ਸਾਗ ਬਣਾਉਣ ਦੀ ਵੀਡੀਓ ਜਿਹੜੀ ਆਪਣੀ ਨਹੀਂ ਬਣੀ ਅਤੇ ਤੜਕਾ ਲਾਉਣ ਦੀ ਵੀਡੀਓ ਜਿਹੜੀ ਆਪਾਂ ਬਣਾਵਾਂਗੇ ਅਤੇ ਤੁਹਾਨੂੰ ਵਿਖਾਵਾਂਗੇ ਸਰ੍ਹੋਂ ਦਾ ਸਾਗ ਜਿਹੜਾ ਕਿੱਡਾ ਸੋਹਣਾ ਵੇਖਣ 'ਚ ਲੱਗਦਾ ਅਤੇ ਖਾਣ 'ਚ ਵੀ ਬੜਾ ਸਵਾਦ ਲੱਗਦਾ। ਆਓ ਲਾਈਏ ਆਪਾਂ ਹੁਣ ਤੜਕਾ। ਫਰਾਈ ਪੈਨ ਆਪਾਂ ਰੱਖ ਦਿੱਤਾ ਆ ਵਾ। ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਸਰ੍ਹੋਂ ਦਾ ਹੀ ਤੇਲ। ਸਰ੍ਹੋਂ ਦਾ ਸਾਗ ਅਤੇ ਸਰ੍ਹੋਂ ਦਾ ਹੀ ਤੇਲ ਦਾ ਤੜਕਾ ਲਾਵਾਂਗੇ। ਹੁਣ ਤੇਲ ਨੂੰ ਆਪਾਂ ਗਰਮ ਹੋਣ ਦੇਵਾਂਗੇ, ਫਿਰ ਇਹਦੇ ਵਿੱਚ ਆਪਾਂ ਪਾਵਾਂਗੇ ਲਸਣ। ਸਭ ਤੋਂ ਪਹਿਲਾਂ ਲਸਣ ਜਿਹੜਾ ਵਾ ਉਹ ਪਹਿਲਾਂ ਪਾਈਦਾ ਵਾ ਤਾਂ ਕਿ ਜੇ ਕੱਚਾ ਰਹਿ ਜੇ ਲਸਣ ਦਾ ਟੇਸਟ ਵਧੀਆ ਨਹੀਂ ਆਉਂਦਾ, ਇਸ ਕਰਕੇ ਲਸਣ ਪਹਿਲਾਂ ਪਾਈਏ ਤਾਂ ਜੋ ਪਹਿਲਾਂ ਲਸਣ ਜਿਹੜਾ ਭੁੱਜ ਜਾਵੇ। ਤੇਲ ਆਪਣਾ ਗਰਮ ਹੋ ਗਿਆ ਵਾ, ਹੁਣ ਆਪਾਂ ਪਾਵਾਂਗੇ ਵਿੱਚ ਲਸਣ। ਲਸਣ ਜਿਹੜਾ ਉਹਨੂੰ ਆਪਾਂ ਬਰਾਊਨ ਕਰਾਂਗੇ, ਫਿਰ ਇਹਦੇ ਵਿੱਚ ਆਪਾਂ ਪਾਵਾਂਗੇ ਅਦਰਕ। ਸਿਆਲ ਦੇ ਵਿੱਚ ਜਿਹੜਾ ਸਾਗ ਵਾ ਉਹ ਆਪਣੀ ਤਾਕਤ ਦਾ ਖਜ਼ਾਨਾ ਵਾ ਖਾਣ ਵਾਲਾ ਸਿਆਲ ਦੇ ਵਿੱਚ। ਅਤੇ ਦੂਜੀਆਂ ਸਬਜ਼ੀਆਂ ਨੂੰ ਤਾਂ ਬਿਲਕੁਲ ਦਿਲ ਨਹੀਂ ਕਰਦਾ, ਸਾਗ ਜਿਹੜਾ ਭਾਵੇਂ ਤੀਜੇ ਦਿਨ ਖਾ ਲਓ, ਸਾਗ ਬਹੁਤ ਸਵਾਦ ਲੱਗਦਾ, ਬਹੁਤ ਤਾਕਤਵਰ ਹੁੰਦਾ ਸਾਗ ਜਿਹੜਾ। ਨਾਲ ਹੋਵੇ ਜਵਾਰ ਦੀ ਰੋਟੀ ਅਤੇ ਆਨੰਦ ਹੀ ਆ ਜੇ ਰੋਟੀ ਖਾਣ ਦਾ। ਅਤੇ ਫਿਰ ਲਸਣ ਜਿਹੜਾ ਵਾ ਆਪਣਾ ਬਰਾਊਨ ਹੋਣ ਲੱਗ ਪਿਆ ਵਾ, ਇਹਦੇ ਵਿੱਚ ਆਪਾਂ ਅਦਰਕ ਜਿਹੜਾ ਉਹ ਪਾਵਾਂਗੇ। ਦੇਖੋ ਲਸਣ ਦਾ ਕਲਰ ਕਿੱਡਾ ਸੋਹਣਾ ਆਇਆ। ਹੁਣ ਆਪਾਂ ਅਦਰਕ ਪਾ ਦਾਂਗੇ। ਅਦਰਕ ਜਿਹੜਾ ਉਹ ਵੀ ਆਪਾਂ ਪੰਜ ਮਿੰਟ ਭੁੰਨਾਂਗੇ, ਫਿਰ ਇਹਦੇ ਵਿੱਚ ਪਿਆਜ਼ ਪਾਵਾਂਗੇ।
ਵੈਸੇ ਆਪਾਂ ਅਦਰਕ ਲਸਣ ਜਿਹੜਾ ਸਾਗ ਰਿੱਝਦੇ ਦੇ ਵਿੱਚ ਹੀ ਪਾਤਾ ਸੀਗਾ, ਪਰ ਫਿਰ ਵੀ ਆਪਾਂ ਥੋੜ੍ਹਾ ਜਿਹਾ ਤੜਕਾ ਲਾਵਾਂਗੇ ਇਹਦਾ। ਹਰੀ ਮਿਰਚ ਜਿਹੜੀ ਉਹ ਵੀ ਆਪਾਂ ਸਾਗ ਰਿੱਝਦੇ 'ਚ ਹੀ ਪਾਤੀ ਸੀ। ਹੋਰ ਇਹਦੇ ਵਿੱਚ ਮਸਾਲਾ ਜੀਰਾ ਜਿਹੜਾ ਉਹ ਨਹੀਂ ਪੈਂਦਾ ਸਾਗ ਦੇ ਵਿੱਚ, ਤੇ ਬਸ ਇਹੀ ਚੀਜ਼ਾਂ ਪੈਂਦੀਆਂ ਸਾਗ 'ਚ। ਹੁਣ ਆਪਾਂ ਪਿਆਜ਼ ਜਿਹੜਾ ਉਹ ਵੀ ਪਾ ਦਾਂਗੇ। ਪਿਆਜ਼ ਨੂੰ ਵੀ ਹੁਣ ਆਪਾਂ ਭੁੰਨ ਲਾਂਗੇ। ਇੱਕ ਦੋ ਮਿੰਟ ਵਾਸਤੇ ਪਿਆਜ਼ ਭੁੰਨ ਕੇ ਫਿਰ ਇਹਦੇ ਵਿੱਚ ਲਾਲ ਟਮਾਟਰ ਜਿਹੜਾ ਉਹ ਵੀ ਐਡ ਕਰਾਂਗੇ ਆਪਾਂ। ਕੌਣ ਕੌਣ ਸਾਗ ਸਿਆਲ ਦੇ ਵਿੱਚ ਖਾਂਦਾ ਵਾ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿਹਨੂੰ ਕਿਹਨੂੰ ਪਸੰਦ ਆ। ਅੱਜ ਕੱਲ੍ਹ ਦੀ ਪੀੜ੍ਹੀ ਨੂੰ ਤੇ ਭੁੱਲਦਾ ਹੀ ਜਾ ਰਿਹਾ ਸਾਗ, ਨਾ ਬੱਚੇ ਖਾ ਕੇ ਹੀ ਖੁਸ਼ ਆ। ਪਰ ਸਾਗ ਜਿਹੜਾ ਅਸਲੀ ਤਾਕਤ ਦਾ ਖਜ਼ਾਨਾ ਏ। ਪਿੱਛੇ ਆਪਣੇ ਬਜ਼ੁਰਗ ਜਿਹੜੇ ਉਹ ਸਾਗ ਨੂੰ ਰਿੰਨ੍ਹਦੇ ਸੀ ਅਤੇ ਤਿੰਨ ਤਿੰਨ ਚਾਰ ਚਾਰ ਦਿਨ ਖਾਂਦੇ ਸੀ। ਹੁਣ ਅੱਜ ਕੱਲ੍ਹ ਤਾਂ ਇੱਕ ਟਾਈਮ ਹੀ ਸਾਗ ਜਿਹੜਾ ਖਾਂਦੇ ਆ, ਉਹ ਵੀ ਬੱਚੇ ਆਖ ਦਿੰਦੇ ਅਸੀਂ ਨਹੀਂ ਖਾਣਾ। ਸਾਗ ਕਿਸੇ ਨੂੰ ਪਸੰਦ ਹੀ ਨਹੀਂ ਆ। ਹੁਣ ਇਹਦੇ ਵਿੱਚ ਆਪਾਂ ਲਾਲ ਟਮਾਟਰ ਜਿਹੜਾ ਉਹ ਵੀ ਪਾ ਦਾਂਗੇ, ਤਾਂ ਜੋ ਲਾਲ ਟਮਾਟਰ ਜਿਹੜਾ ਆਪਣਾ ਉਹ ਵੀ ਵਿੱਚ ਹੀ ਭੁੱਜ ਜਾਵੇ। ਇੱਦਾਂ ਕਰਕੇ ਹੁਣ ਆਪਾਂ ਇਹਨੂੰ ਸਾਰੇ ਚੰਗੀ ਤਰ੍ਹਾਂ ਭੁੰਨ ਲਾਂਗੇ, ਫਿਰ ਵਿੱਚ ਪਾਵਾਂਗੇ ਸਾਗ।
ਇਹਦਾ ਕਲਰ ਜਿਹੜਾ ਹੁਣ ਚੇਂਜ ਹੋਣ ਲੱਗ ਪਿਆ ਵਾ। ਬਸ ਦੋ ਤਿੰਨ ਮਿੰਟ ਬਾਅਦ ਦੇ ਵਿੱਚ ਵਿੱਚ ਜਿਹੜਾ ਆਪਣਾ ਇਹ ਮਸਾਲਾ ਸਾਰਾ ਭੁੱਜੇਗਾ। ਫਿਰ ਇਹਦੇ ਵਿੱਚ ਆਪਾਂ ਹੋਰ ਕੁਛ ਨਹੀਂ ਪਾਉਣਾ, ਸਿਰਫ ਸਾਗ ਪਾਵਾਂਗੇ। ਸਾਗ ਜਿਹੜਾ ਉੱਤੇ ਮਿਹਨਤ ਬਹੁਤ ਲੱਗਦੀ, ਸਾਰੀ ਦਿਹਾੜੀ ਬਣਾਉਣ 'ਤੇ ਲੰਘ ਜਾਂਦੀ ਆ। ਅਤੇ ਚੁੱਲ੍ਹੇ ਦੇ ਉੱਪਰ ਸਾਗ ਜਿਹੜਾ ਬਹੁਤ ਸਵਾਦ ਬਣਦਾ ਵਾ। ਮਿਹਨਤ ਬੜੀ ਕਰਨੀ ਪੈਂਦੀ, ਪਰ ਮਿਹਨਤ ਦਾ ਫਲ ਮਿਲ ਹੀ ਜਾਂਦਾ ਵੀ ਸਾਗ ਜਿਹੜਾ ਬਹੁਤ ਸਵਾਦ ਬਣਦਾ। ਦੇਖੋ ਕਿੱਡਾ ਸੋਹਣਾ ਕਲਰ ਆ ਰਿਹਾ ਆਪਣਾ ਮਸਾਲੇ ਦਾ। ਹੁਣ ਇਹਦੇ ਵਿੱਚ ਆਪਾਂ ਸਾਗ ਪਾਵਾਂਗੇ। ਹੁਣ ਇਹਦੇ ਵਿੱਚ ਆਪਾਂ ਸਾਗ ਜਿਹੜਾ ਪਾ ਦੇਣ ਲੱਗੇ ਹਾਂ। ਸਾਗ ਦਿੱਤਾ ਹੁਣ ਆਪਾਂ ਪਾ। ਵੇਖੋ ਕਲਰ ਕਿੱਡਾ ਸੋਹਣਾ ਸਾਗ ਦਾ। ਨਾਲ ਉਹ ਵਿੱਚ ਜਵਾਰ ਦੀ ਰੋਟੀ ਤੇ ਸਾਗ ਖਾਣ ਦਾ ਸਵਾਦ ਆ ਜੇ। ਹਾਂਜੀ, ਕਿੱਦਾਂ ਦਾ ਲੱਗਾ ਸਾਰਿਆਂ ਨੂੰ ਦੱਸਿਓ ਕਮੈਂਟ ਕਰਕੇ। ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ ਸਾਰਿਆਂ ਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।